ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਉਹ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮਿਆ ਨਾ, ਸਾਡਾ ਬਜੁਰਗ ਵੀ ਉਸੇ ਨੇ ਫੋਟੋ ਬਣਾਈ।
ਜਦੋਂ ਲੰਬਾ ਲੰਬੜਦਾਰ ਇੱਕ ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਸੀ, ਮੈਂ ਆਖਿਆ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਆਲਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਵੇਖਿਆ।
ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਹਾਂ, ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ।
ਉਸੇ ਨੇ ਬਣਾਇਆ ਜੀ, ਬਹੁਤ
ਪੱਕਾ।
ਇਹ ਵੀ ਗੱਲ।
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖੇ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।
ਰੱਖਾਂਗੇ।
ਚੰਗਾ ਬਈ। ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਉਹ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮਿਆ ਨਾ, ਸਾਡਾ ਬਜੁਰਗ ਵੀ ਉਸੇ ਨੇ ਫੋਟੋ ਬਣਾਈ।
ਜਦੋਂ ਲੰਬਾ ਲੰਬੜਦਾਰ ਇੱਕ ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਸੀ, ਮੈਂ ਆਖਿਆ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਆਲਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਵੇਖਿਆ।
ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਉਸੇ ਨੇ ਬਣਾਇਆ ਜੀ, ਬਹੁਤ
ਹਾਂ, ਨਹੀਂ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ।
ਪੱਕਾ।
ਇਹ ਵੀ ਗੱਲ।
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖੇ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।
ਰੱਖਾਂਗੇ।
ਚੰਗਾ ਬਈ। ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਉਹ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮਿਆ ਨਾ, ਸਾਡਾ ਬਜੁਰਗ ਵੀ ਉਸੇ ਨੇ ਫੋਟੋ ਬਣਾਈ।
ਜਦੋਂ ਲੰਬਾ ਲੰਬੜਦਾਰ ਇੱਕ ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਸੀ, ਮੈਂ ਆਖਿਆ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਆਲਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਵੇਖਿਆ।
ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਉਸੇ ਨੇ ਬਣਾਇਆ ਜੀ, ਬਹੁਤ
ਹਾਂ, ਨਹੀਂ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ।
ਪੱਕਾ।
ਇਹ ਵੀ ਗੱਲ।
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖੇ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।
ਰੱਖਾਂਗੇ।
ਚੰਗਾ ਬਈ। ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਉਹ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮਿਆ ਨਾ, ਸਾਡਾ ਬਜੁਰਗ ਵੀ ਉਸੇ ਨੇ ਫੋਟੋ ਬਣਾਈ।
ਜਦੋਂ ਲੰਬਾ ਲੰਬੜਦਾਰ ਇੱਕ ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਸੀ, ਮੈਂ ਆਖਿਆ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਆਲਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਵੇਖਿਆ।
ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਉਸੇ ਨੇ ਬਣਾਇਆ ਜੀ, ਬਹੁਤ
ਹਾਂ, ਨਹੀਂ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ।
ਪੱਕਾ।
ਇਹ ਵੀ ਗੱਲ।
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖੇ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।
ਰੱਖਾਂਗੇ।
ਚੰਗਾ ਬਈ।